ਮਿਲਕਫੈਡ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੇਰਕਾ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ! ਮਿਲਕਫੈਡ ਐਮਡੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਿਲਕਫੈਡ ਐਮਡੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਵੇਰਕਾ ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗੜ ਵਿਖੇ ਆਊਟਸੋਰਸ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਇਹ ਵੇਰਕਾ ਮਿਲਕ ਅਤੇ ਕੈਟਲ ਫੀਡ ਪਲਾਂਟ ਦੇ ਸਮੂਹ ਆਊਟਸੋਰਸ ਮੁਲਾਜ਼ਮਾਂ ਵੱਲੋਂ ਹਰ ਵਿਭਾਗ ਦੇ ਬਾਹਰ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਅੱਜ ਆਪਾਂ ਵੀ ਘਣੀਏ ਕੇ ਬਾਂਗੜ ਵੀ ਸੰਘਰਸ਼ ਵਾਲੇ ਲੋਕ ਨੇ ਜਿਹੜੇ ਧਰਨੇ ਦੇ ਵਿੱਚ ਬੈਠੇ ਨੇ। ਮੀਂਹ ਦਾ ਵੀ ਮੌਸਮ ਆ, ਬਾਰਿਸ਼ ਦੇ ਵਿੱਚ ਵੀ ਇਹ ਸਵੇਰ ਤੋਂ ਹੀ 8 ਵਜੇ ਤੋਂ ਲਗਾਤਾਰ ਹੀ ਬੈਠੇ ਨੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਹ ਧਰਨਾ ਨਹੀਂ ਚੁੱਕਿਆ ਜਾਊਗਾ।
ਮੰਗਾਂ ਕੀ ਨੇ?
ਸਾਡੀ ਪਹਿਲੀ ਮੰਗ ਇਹੋ ਹੀ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਤੇ ਆਊਟਸੋਰਸ ਵਰਕਰਾਂ ਨੂੰ ਵਿਭਾਗਾਂ 'ਚ ਸ਼ਾਮਲ ਕਰਕੇ ਮਹਿਕਮੇ ਦੇ ਥਰੂ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਣ। ਦੂਸਰੀ ਸਾਡੀ ਮੰਗ ਸੀਗੀ ਜਿਹੜੀਆਂ ਸਾਡੀਆਂ ਪੋਸਟਾਂ ਖਤਮ ਕੀਤੀਆਂ, ਜਿਵੇਂ ਸਿਕਿਉਰਿਟੀ, ਡਰਾਈਵਰ, ਮਾਲੀ, ਸਲੀਪਰ ਤੇ ਸੀਮਨ ਬੈਂਕ ਦੀਆਂ ਪੋਸਟਾਂ ਸਾਡੀਆਂ ਇਹਨਾਂ ਨੇ ਖਤਮ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਬਹਾਲ ਕਰਾਉਣ ਵਾਸਤੇ ਇਹ ਜਿਹੜਾ ਧਰਨਾ ਜਿਹੜਾ ਜਾਰੀ ਆ। ਤੀਸਰੀ ਸਾਡੀ ਮੰਗ ਆ, ਜਿਹੜੇ ਘੱਟ ਪੜ੍ਹੇ ਲਿਖੇ ਉਹਨਾਂ ਨੂੰ ਤਰੱਕੀ ਦਿੱਤੀ ਜਾਵੇ। ਇਹ ਘੱਟ ਪੜ੍ਹੇ ਲਿਖੇ ਜਿਹੜੇ 10-10, 15-15 ਸਾਲ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਕੋਈ ਤਰੱਕੀ ਨਹੀਂ ਦਿੰਦੇ। ਉਹਨਾਂ ਦੀ ਚੌਥੀ ਸਾਡੀ ਮੰਗ ਆ ਕਿ ਲੇਬਰ ਕਾਨੂੰਨ ਦੇ ਤਹਿਤ ਜਿਹੜਾ ਸਾਨੂੰ ਬੋਨਸ ਜਿਹੜਾ ਦਿੱਤਾ ਜਾਵੇ। ਇਸ ਕਰਕੇ ਮੇਰੀ ਐਮਡੀ ਸਾਹਿਬ ਦੇ ਨਾਲ ਵੀ ਸਾਡੀ ਜਿਹੜੀ ਮੀਟਿੰਗ ਦਾ ਤਾਲਮੇਲ ਰਿਹਾ ਵਾ 4 ਮਹੀਨੇ ਲਗਾਤਾਰ। 4 ਮਹੀਨੇ ਐਮਡੀ ਸਾਹਿਬ ਦੇ ਨਾਲ ਵੀ ਤਾਲਮੇਲ ਰਿਹਾ ਵਾ ਮੀਟਿੰਗ ਦਾ, ਪਰ 4 ਮਹੀਨਿਆਂ ਦੇ ਵਿੱਚੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਮਜਬੂਰਨ ਜਦੋਂ ਐਮਡੀ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ ਜੇ ਤੁਸੀਂ ਧਰਨਾ ਲਾਓਗੇ, ਤੁਹਾਨੂੰ ਅਸੀਂ ਜੇਲ੍ਹਾਂ 'ਚ ਸੁੱਟਾਂਗੇ, ਮਜਬੂਰਨ ਸਾਨੂੰ ਫਿਰ ਸੰਘਰਸ਼ ਦਾ ਰਾਹ ਹੀ ਸਾਡੇ ਕੋਲ ਇੱਕੋ ਹੀਗਾ। ਫਿਰ ਅਸੀਂ ਕਿਸਾਨ ਜਥੇਬੰਦੀਆਂ, ਸਮੁੱਚੀ ਕਿਸਾਨ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਵੀ ਸੱਦਾ ਦਿੱਤਾ ਕਿ ਸਾਡੇ ਵਿੱਚ ਆਓ, ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਆ। ਮਿਲਕਫੈਡ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਜੀ ਨੇ ਪ੍ਰੈਸ ਬਿਆਨ ਜਾਰੀ ਕਰਦਿਆਂ ਦੱਸਿਆ ਕਿ ਅਸੀਂ 5000, 6000 ਪੋਸਟਾਂ ਕੱਢ ਰਹੇ ਮਿਲਕਫੈਡ ਦੇ ਵਿੱਚ। ਆਲਰੇਡੀ 5000 ਬੰਦਾ ਜਿਹੜਾ ਵਾ ਉਹ ਕੰਮ ਕਰ ਰਿਹਾ ਵਾ ਸਾਡੇ ਮਿਲਕਫੈਡ ਦੇ ਵਿੱਚ ਆਊਟਸੋਰਸ ਤੇ। ਉਹਨਾਂ ਨੂੰ ਭਰਤੀ ਮਹਿਕਮੇ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ ਵੀ 1000 ਪੋਸਟ ਬਚਦੀ, ਉਹਦੇ ਤੇ ਤੁਸੀਂ ਆਪਣੀ ਜਿਹੜੀ ਭਰਤੀ ਕਰ ਲਓ। ਪਰ ਇਹ ਕਹਿੰਦੇ ਕਿ ਅਸੀਂ 6000 ਬੰਦਾ ਬਾਹਰੋਂ ਹੀ ਲਿਆਉਣਾ ਵਾ, ਤੁਹਾਡੇ ਚੋਂ ਇੱਕ ਬੰਦਾ ਨਹੀਂ ਭਰਤੀ ਕਰਨਾ।
ਤੁਸੀਂ ਹੁਣ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਨੂੰ ਇਹੋ ਹੀ ਮੰਗ ਕਰਦੇ ਹਾਂ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕਰੋ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ ਕਿ ਵੱਡੇ ਵੱਡੇ ਦਾਅਵੇ ਕਰਕੇ ਆਈ ਕਿ ਅਸੀਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਂਗੇ, ਪਰ ਤੁਹਾਡੇ ਵੀ ਮੀਡੀਆ ਵਾਲਿਆਂ ਨੂੰ ਵੀ ਸਾਰਿਆਂ ਨੂੰ ਪਤਾ ਕਿ ਅਜੇ ਤੱਕ ਠੇਕੇਦਾਰੀ ਸਿਸਟਮ ਕਿਸੇ ਵੀ ਮਹਿਕਮੇ 'ਚ ਖਤਮ ਨਹੀਂ ਕੀਤਾ ਗਿਆ।
ਧਰਨਾ ਕਿੰਨੇ ਦਿਨ ਜਾਰੀ ਰਹੇਗਾ?
ਧਰਨਾ 3 ਦਿਨ ਤੇ ਅਸੀਂ ਉਲੀਕਿਆ ਵਾ, ਪਰ ਇਹ ਧਰਨਾ ਸਾਨੂੰ ਲੱਗਦਾ ਕਿ ਲੰਬਾ ਹੀ ਚੱਲੂਗਾ, ਕਿਉਂਕਿ ਮੈਨੇਜਮੈਂਟ ਸਾਡੇ ਧਰਨੇ, ਸਾਡੀਆਂ ਗੱਲਾਂ ਤੇ ਉਤਰ ਨਹੀਂ, ਗੱਲਾਂ ਤੇ ਜਿਹੜੀ ਸਾਫ਼ ਨਹੀਂ ਉਤਰ ਰਹੀ, ਸਾਡੀਆਂ ਮੰਗਾਂ ਮੰਨ ਨਹੀਂ ਰਹੀ। ਇਹ ਧਰਨਾ ਮੇਰੇ ਹਿਸਾਬ ਦੇ ਨਾਲ ਤੇ ਲਗਾਤਾਰ ਹੀ ਜਾਰੀ ਰਹੂਗਾ। ਮੈਂ ਆਪਣੇ ਸਾਰੇ ਹੀ ਸਾਥੀਆਂ ਨੂੰ ਕਹਿ ਦਿੱਤਾ ਵਾ ਕਿ ਸੰਘਰਸ਼ ਲੜਨਾ ਤੇ ਤਿੱਖੇ ਹੋ ਜਾਓ, ਧਰਨਾ ਜਿਹੜਾ ਰਾਤ ਦਿਨ ਹੀ ਚੱਲੂਗਾ ਤੇ ਜੋ ਵੀ ਪ੍ਰਸ਼ਾਸਨ ਨਾਲ ਵੀ ਸਾਡੇ ਨਾਲ ਜੇ ਧੱਕਾਸ਼ਾਹੀ ਕਰੂਗਾ, ਫਿਰ ਅਸੀਂ ਗੇਟ ਜਾਮ ਵੀ ਕਰਾਂਗੇ, ਜੇ ਸਾਡੇ ਨਾਲ ਬਹੁਤੀ ਧੱਕੇਸ਼ਾਹੀ ਕਰੂਗਾ ਪ੍ਰਸ਼ਾਸਨ ਵੱਲੋਂ। ਤੇ ਸਾਡਾ ਕੋਈ ਵੀ ਬੰਦਾ ਅੰਦਰ ਨਹੀਂ ਹੈਗਾ, ਗੱਡੀਆਂ ਵੀ ਸਾਰੀਆਂ ਖਲੋਤੀਆਂ, ਸਾਡਾ ਡਰਾਈਵਰ ਵੀ ਕੋਈ ਨਹੀਂ ਗੱਡੀ ਲੈ ਕੇ ਗਿਆ। ਤੇ ਮੈਨੇਜਮੈਂਟ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੈ, ਪਈ ਥੱਲੜੀ ਮੈਨੇਜਮੈਂਟ ਨੂੰ, ਪਲਾਂਟਾਂ ਦੀ ਨੂੰ, ਪਰ ਹੈੱਡ ਆਫਿਸ ਦੀ ਮੈਨੇਜਮੈਂਟ ਆ ਜਿਹੜੀ ਉਹਨਾਂ ਦੇ ਕੰਨ ਤੋਂ ਸੂਹ ਨਹੀਂ, ਕੰਨ ਉਹਨਾਂ ਦੀ ਜਿਹੜੀ ਹੈ ਨਾ ਵਰਡਿੰਗ ਉਹੀ ਆ ਕਿ ਅਸੀਂ ਤੁਹਾਡਾ ਜਿਹੜੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰ ਸਕਦੇ।
ਕਹਿਣਾ ਚਾਹੋਗੇ, ਕੋਈ ਆਪਣਾ ਸਾਥ ਦੇ ਰਹੇ ਹੋ ਜੀ ਤੁਸੀਂ?
ਅੱਜ ਤਾਂ ਅਸੀਂ ਇਹੀ ਕਹਿਣਾ ਚਾਹ ਰਹੇ ਹਾਂ ਕਿ ਜੋ ਇਹ ਸਰਕਾਰ ਨੇ 2022 ਚ ਆਉਂਦਿਆਂ ਵਾਅਦਾ ਕੀਤਾ ਸੀਗਾ ਕਿ ਜਿੰਨੇ ਵੀ ਠੇਕਾ ਮੁਲਾਜ਼ਮ ਆ, ਉਹ ਸਾਰੇ ਪੱਕੇ ਕੀਤੇ ਜਾਣਗੇ, ਔਰ ਜੋ ਇਹ ਵੇਰਕਾ ਮਿਲਕ ਪਲਾਂਟ ਦੇ ਬਾਹਰ ਧਰਨਾ ਲੱਗਾ ਵਾ, ਪੂਰੇ ਪੰਜਾਬ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਜਿਹੜੇ ਠੇਕਾ ਮੁਲਾਜ਼ਮ ਬਾਹਰ ਬੈਠੇ ਨੇ, ਇਹ ਉਹੀ ਮੁਲਾਜ਼ਮ ਨੇ ਜਿਨ੍ਹਾਂ ਨੇ ਪਿਛਲੇ 15 ਸਾਲ ਤੋਂ ਇਹਨਾਂ ਪਲਾਂਟਾਂ ਨੂੰ ਅਰਸ਼ ਤੋਂ ਫਰਸ਼ ਤੇ ਲਿਆਂਦਾ ਵਾ, ਤਰੱਕੀ ਵੱਲ ਲੈ ਕੇ ਆਇਆ, ਇੰਨਾ ਮੋਟਾ ਮੁਨਾਫਾ ਕਮਾ ਕੇ ਸਰਕਾਰ ਨੂੰ ਦਿੱਤਾ ਵਾ। ਅੱਜ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਮੁਲਾਜ਼ਮਾਂ ਵੱਲ ਜਿਹੜਾ ਵਾ ਧਿਆਨ ਦੇ ਕੇ ਇਹਨਾਂ ਦੀਆਂ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ, ਇਹਨਾਂ ਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ। ਔਰ ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਦੇ, ਖਾਸ ਕਰਕੇ ਮੁੱਖ ਮੰਤਰੀ ਕੋਲੋਂ, ਕਿ ਜਿਹਦਾ ਇਹ ਮਹਿਕਮਾ ਵਾ, ਕਿ ਆਪਣੇ ਮਹਿਕਮੇ ਦੀ ਸਾਰ ਲਓ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ, ਤੁਸੀਂ ਕਹਿੰਦੇ ਮੈਂ 3 ਕਰੋੜ ਲੋਕਾਂ ਦਾ ਨੁਮਾਇੰਦਾ ਵਾਂ, 3 ਕਰੋੜ ਲੋਕਾਂ ਦਾ ਜੋ ਤੁਹਾਡਾ ਸਰਕਾਰੀ ਅਦਾਰਾ ਵੇਰਕਾ ਮਿਲਕ ਪਲਾਂਟ ਜਿਹੜਾ ਉਹ ਤੇ ਅੱਜ ਬੰਦ ਪਿਆ ਵਾ, ਉਹਦੀ ਪ੍ਰੋਡਕਸ਼ਨ ਬੰਦ ਹੋ ਗਈ ਆ। ਤੁਸੀਂ ਇਹਦਾ ਮਤਲਬ ਪ੍ਰਾਈਵੇਟ ਜਿਹੜੇ ਮਿਲਕ ਪਲਾਂਟ ਉਹਨਾਂ ਨੂੰ ਤੁਸੀਂ ਬੜ੍ਹਾਵਾ ਦੇਣ ਡਏ ਹੋ, ਆਪਣੇ ਪਲਾਂਟ ਨੂੰ ਬੰਦ ਕਰਨ ਡਏ ਹੋ। ਮੇਰੀ ਬੇਨਤੀ ਇਹੀ ਆ ਕਿ ਇਹਨਾਂ ਲੋਕਾਂ ਦੀਆਂ ਸੁਣੀਆਂ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਜਿੰਨਾ ਚਿਰ ਸੰਘਰਸ਼ ਕਰਨਗੇ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿੱਥੇ ਜਿੱਥੇ ਵੀ ਬੁਲਾਊਗੀ ਇਹ ਵੇਰਕਾ ਮਿਲਕ ਪਲਾਂਟ ਵਾਲੇ, ਉੱਥੇ ਉੱਥੇ ਜਾਊਗੀ, ਪੂਰੀ ਸਪੋਰਟ ਇਹਨਾਂ ਨੂੰ ਦਊਗੀ ਔਰ ਧਰਨਾ ਜਦੋਂ ਚੱਲਦਾ ਰਹੂਗਾ, ਸਾਡੇ ਇੱਥੇ ਲੋਕ ਜਿਹੜੇ ਹਾਜ਼ਰੀ ਭਰਦੇ ਰਹਿਣਗੇ।
ਸਰਕਾਰਾਂ ਮੁਕਰਦੀਆਂ ਕਿਉਂ ਆ ਆਪਣੇ ਵਾਅਦਿਆਂ ਤੋਂ?
ਦੇਖੋ, ਸਰਕਾਰਾਂ ਹਮੇਸ਼ਾ ਝੂਠੇ ਵਾਅਦੇ ਕਰਕੇ ਇਹ ਕੁਰਸੀ ਤੇ ਬਹਿੰਦੀਆਂ ਨੇ। ਜਦੋਂ ਤੇ ਕੁਰਸੀ ਤੇ ਬਹਿਣਾ ਹੁੰਦਾ, ਇਹੀ ਸਰਕਾਰ ਆ, ਲੋਕਾਂ ਨੇ 94 ਐਮਐਲਏ ਦਿੱਤੇ ਆ। ਕਿਉਂ ਦਿੱਤੇ ਆ? ਕਿ ਲੋਕ ਪਹਿਲੀਆਂ ਸਰਕਾਰਾਂ ਤੋਂ ਤੰਗ ਸੀਗੇ, ਲੋਕਾਂ ਨੂੰ ਇਸ ਸਰਕਾਰ ਤੇ ਇੱਕ ਵਿਸ਼ਵਾਸ ਜਾਗਿਆ। ਅੰਦੋਲਨ ਚੋਂ ਨਿਕਲੀ ਪਾਰਟੀ ਸੀਗੀ ਕਿ ਇਹ ਅੰਦੋਲਨ ਚੋਂ ਨਿਕਲੀ ਪਾਰਟੀ ਆ, ਲੋਕਾਂ ਦੇ ਜਿਹੜੀਆਂ ਮੰਗਾਂ, ਉਹ ਲੋਕਾਂ ਦੇ ਹੱਕਾਂ ਵੱਲ ਜ਼ਰੂਰ ਧਿਆਨ ਦਊਗੀ। ਔਰ ਭਗਵੰਤ ਮਾਨ ਦਾ ਵਾਅਦਾ ਸੀਗਾ ਕਿ ਸਰਕਾਰ ਚ ਆਉਂਦੇ ਜਿਹੜਾ ਹਰਾ ਪੈਨ ਆ ਲੋਕਾਂ ਦੇ ਭਲੇ ਵਾਸਤੇ ਚੱਲੂਗਾ। ਉਹ ਜੋ ਪਹਿਲੀ ਮੰਗ ਇਹ ਸੀ, ਜਿੰਨਾ ਠੇਕਾ ਸਿਸਟਮ ਹੈ ਖਤਮ ਕੀਤਾ ਜਾਊਗਾ। ਈਵਨ ਸਾਡੀਆਂ ਮੀਟਿੰਗਾਂ, ਮੈਨੂੰ 17 ਜਾਂ 18 ਮਈ 2022 ਦੀ ਮੀਟਿੰਗ ਯਾਦ ਆ ਕਿ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕੋਈ ਠੇਕਾ ਮੁਲਾਜ਼ਮ ਰਹਿਣ ਦਾ ਬਿਜਲੀ ਬੋਰਡ 'ਚ ਜਾਂ ਹੋਰ ਕਿਸੇ ਮਹਿਕਮੇ ਦੇ ਵਿੱਚ ਵੀ ਸਾਰੇ ਪੱਕੇ ਕਰਾਂਗੇ, ਲੇਕਿਨ ਅੱਜ 4 ਸਾਲ ਹੋਣ ਜਾ ਰਹੇ ਆ, ਅੱਜ ਤੱਕ ਮੁਲਾਜ਼ਮ ਜਿਹੜੇ ਕੱਚੇ ਨੇ ਔਰ ਸ਼ੋਸ਼ਣ ਹੋ ਰਿਹਾ। ਜੋ ਜਿੰਨਾ ਉਹ ਕੰਮ ਕਰਦੇ ਨੇ, ਉਹਦਾ ਜਿਹੜਾ ਮੁਨਾਫਾ ਵਾ, ਉਹ ਉੱਪਰ ਬੈਠੇ ਜਿਹੜੇ ਕੋਈ ਕੰਮ ਨਹੀਂ ਕਰਦੇ, ਉਹ ਲੈ ਰਹੇ ਨੇ, ਆਪਣਾ ਹਿੱਸਾ ਪੱਤੀ ਖਾ ਰਹੇ ਨੇ। ਜਿਹੜੇ ਮੁਲਾਜ਼ਮ ਗਰਾਊਂਡ ਤੇ ਕੰਮ ਕਰ ਰਹੇ ਆ, ਮਸ਼ੀਨਾਂ ਨਾਲ ਕੰਮ ਕਰ ਰਹੇ ਆ, ਉਹਨਾਂ ਨੂੰ ਉਹਦੇ ਹੱਕ ਜਿਹੜੇ ਨਹੀਂ ਦਿੱਤੇ ਜਾ ਰਹੇ। ਉਹਦੇ ਵਾਸਤੇ ਇਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ ਜੀ।
ਮੈਂ ਜਤਿੰਦਰ ਭਨੋਟ, ਵਾਈਸ ਪ੍ਰੈਜ਼ੀਡੈਂਟ ਹੈ ਵੇਰਕਾ ਕੈਟਲ ਫੀਡ ਘਣੀਏ ਬਾਂਗਰ ਤੋਂ। ਸਰ, ਇੱਥੇ ਸਾਡਾ ਪ੍ਰੋਟੈਸਟ ਕਰਨ ਦਾ ਮੇਨ ਮੁੱਦਾ ਇਹ ਸੀ ਕਿ ਮਤਲਬ ਜਿਹੜੇ ਆਊਟਸੋਰਸ ਮੁਲਾਜ਼ਮ ਕੰਮ ਕਰਦੇ ਆ ਇੱਥੇ, ਉਹ ਠੇਕੇਦਾਰ ਦੇ ਅਧੀਨ ਉਹਨਾਂ ਨੂੰ ਸੈਲਰੀ ਆਉਂਦੀ ਸੀ ਤੇ ਉਹ ਠੇਕੇਦਾਰੀ ਸਿਸਟਮ ਨੂੰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਐਮਡੀ ਸਾਹਿਬ ਨਾਲ ਮੀਟਿੰਗ ਹੋਈ, ਅਸੀਂ ਗਏ ਉੱਥੇ ਤੇ ਐਮਡੀ ਸਾਹਿਬ ਨੇ ਸਿੱਧਾ ਸਾਫ਼ ਮਨਾ ਕਰਤਾ ਵੀ ਤੁਸੀਂ ਜੋ ਕਰਨਾ ਕਰ ਲਓ, ਮੈਂ ਤੁਹਾਡੇ ਤੇ ਪਰਚੇ ਕਰਾਊਂਗਾ, ਤੁਹਾਨੂੰ ਅੰਦਰ ਸੁੱਟੂੰਗਾ, ਤੁਹਾਨੂੰ ਆਊਂ ਕਰਦਾ, ਜੋ ਧਮਕੀਆਂ ਦਿੱਤੀਆਂ ਨੇ। ਤੇ ਉਹਦੇ ਤੋਂ ਬਾਅਦ ਫਿਰ ਅਸੀਂ ਡਿਸੀਜਨ ਲਿਆ ਕਿ ਅਸੀਂ ਹੁਣ ਧਰਨੇ, ਉਹਨੂੰ ਫਿਰ ਜਵਾਬ ਧਰਨੇ ਨਾਲ ਦੇਵਾਂਗੇ। ਫਿਰ ਰਾਹੁਲ ਗੁਪਤੇ ਨੇ ਉੱਥੇ ਭਰੀ ਸਭਾ 'ਚ ਬਾਹਰ ਆਇਆ ਸੀ ਤੇ ਸਾਡਾ ਮਤਲਬ ਵੀ ਮੰਗ ਪੱਤਰ ਲੈਣ ਤੋਂ ਉਹਨੇ ਮਤਲਬ ਵੀ ਅਸਵੀਕਾਰ ਕੀਤਾ ਵੀ ਨਹੀਂ, ਮੈਨੂੰ ਨਹੀਂ ਚਾਹੀਦਾ, ਜੇ ਉਹ ਫਲਾਣਾ, ਸਾਡੇ ਨਾਲ ਭੱਦੀ ਸ਼ਬਦਾਵਲੀ ਵਰਤੀ। ਸੋ ਉਸ ਅਧੀਨ ਅਸੀਂ 3 ਦਿਨ ਦਾ ਪ੍ਰੋਟੈਸਟ ਕਰ ਰਹੇ ਹਾਂ, 6, 7 ਤੇ 8। ਜੇ ਤੇ ਸਾਨੂੰ ਅੱਜ ਸ਼ਾਮ ਨੂੰ ਸਾਡੇ ਮੁੱਦੇ ਦਾ ਹੱਲ ਹੁੰਦਾ ਤੇ ਫਿਰ ਅਸੀਂ ਸ਼ਾਮ ਨੂੰ ਕਲੋਜ਼ ਕਰ ਦਾਂਗੇ, ਨਹੀਂ ਤੇ ਜੇ ਵੱਧ 10 ਦਿਨ ਲਾਉਣੇ ਪੈਣਗੇ, ਮਹੀਨਾ ਲਾਉਣਾ ਪਏਗਾ, 2 ਮਹੀਨੇ ਲਾਉਣੇ ਪੈਣਗੇ, 5 ਮਹੀਨੇ ਲਾਉਣੇ ਪੈਣਗੇ, ਵੱਧ ਤੋਂ ਵੱਧ ਇਹ ਸੜਕ ਵੀ ਡੱਕਾਂਗੇ। ਇੱਥੇ ਇੰਨੀ ਕੁ ਗਿਣਤੀ ਕਰ ਦਾਂਗੇ ਕਿ ਕੋਈ ਹਿਸਾਬ ਨਹੀਂ, ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਸੋ ਕੈਟਲ ਫੀਡ ਘਣੀਏ ਕਾ ਬਾਂਗਰ, ਖੰਨਾ ਤੇ ਮਿਲਕ ਫੈਡ ਟੋਟਲ ਜਿਹੜਾ ਵਾ ਉਹ ਧਰਨੇ ਤੇ ਬੈਠਾ ਹੋਇਆ ਵਾ।